ਖੇਤੀਬਾੜੀ ਦੇ ਨਾਲ ਨਾਲ ਸਹਾਇਕ ਧੰਦੇ ਵੀ ਆਪਾਂ ਨੂੰ ਕਰਨੇ ਚਾਹੀਦੇ ਨੇ। ਹੁਣ ਤੁਸੀਂ ਜਦੋਂ ਮਿਰਚ ਤੇ ਖਰਬੂਜਾ ਲਾ ਰਹੇ ਹੋ, ਤੁਹਾਡੇ ਜਿਹੜੇ ਡਬਲ ਫਾਇਦੇ ਹੋਣ ਵਾਲੇ ਨੇ, ਤੁਹਾਡੇ ਟ੍ਰਿਪਲ ਫਾਇਦੇ ਹੋਣ ਵਾਲੇ ਨੇ। ਉਹ ਕਿਵੇਂ ਹੋਣੇ ਆ? ਮੰਨ ਲਓ ਜਿਹੜੀ ਤੁਸੀਂ ਖੇਤੀਬਾੜੀ ਵਾਸਤੇ ਹਨਾ ਤੁਸੀਂ ਸ਼ਿਮਲਾ ਮਿਰਚ ਵੀ ਲਾਈ ਹੈ ਤੇ ਤੁਸੀਂ ਖਰਬੂਜਾ ਵੀ ਲਾਇਆ, ਜੇ ਤੁਸੀਂ ਉਹਦੀ ਪੈਦਾਵਾਰ ਤਾਂ ਵਧਣੀ ਵਧਣੀ ਆਟੋਮੈਟਿਕ ਹੀ ਵਧੂਗੀ। ਕਿਉਂਕਿ ਮੈਂ ਤਿੰਨ ਕੰਮ ਕਿਉਂ ਕਹਿ ਰਿਹਾ, ਤੁਹਾਡੀ ਖੇਤੀ ਇੱਕ ਤਾਂ ਤੁਹਾਡੀ ਖਰਬੂਜਾ ਜਾਂ ਮਿਰਚ ਹੋ ਗਈ, ਤੇ ਦੂਸਰਾ ਤੁਹਾਡੇ ਖੇਤ ਜਿਹੜੀ ਬਿਮਾਰੀ ਆਉਣੀ ਹੈ ਨਿਮਾਟੋਡ ਦੀ, ਉਹ ਵੀ ਖਤਮ ਹੋ ਗਈ, ਉਹ ਵੀ ਤੁਹਾਡੇ ਪੈਸੇ ਨੇ। ਤੇ ਤੀਸਰੀ ਜਿਹੜੀ ਹੋ ਗਈ ਕਿ ਮੰਨ ਲਓ ਤੁਹਾਡੀ ਜਿਹੜੀ ਕਮਾਈ ਹੈ ਉਹ ਵਿੱਚ ਵੀ ਬਰਕਤ ਆ ਜਾਣੀ ਹੈ। ਤੁਸੀਂ ਕੀ ਕਰਨਾ, ਜਿੱਥੇ ਖਰਬੂਜਾ ਮਿਰਚ ਲਾਉਂਗੇ ਉੱਥੇ ਜਿਹੜਾ ਗੇਂਦਾ ਜ਼ਰੂਰ ਲਾਇਓ, ਪਨੀਰੀ ਤਿਆਰ ਕਰ ਲਿਓ। ਤੇ ਗੇਂਦਾ ਜਦੋਂ ਤੁਸੀਂ ਲਾਉਂਗੇ ਤਾਂ ਇਹਦਾ ਕੀ ਕਰੋਗੇ ਤੁਸੀਂ, ਨਾ ਤਾਂ ਤੁਹਾਡੇ ਖੇਤ ਵਿੱਚੋਂ ਨਿਮਾਟੋਡ ਬਿਲਕੁਲ ਖਤਮ ਕਰੂਗਾ ਇਹ, ਤੁਹਾਡੀ ਜਿਹੜੀ ਫਸਲ ਦਾ ਝਾੜ ਉਹ ਆਟੋਮੈਟਿਕ ਹੀ ਵਧਣਾ, ਕਿਉਂਕਿ ਇਹਦੇ ਮਧੂ ਮੱਖੀ ਬਹੁਤ ਜ਼ਿਆਦਾ ਆਉਣੀ ਹੈ। ਤੇ ਤੀਸਰਾ ਕੀ ਹੈ, ਤੁਸੀਂ ਇਹਨੂੰ ਜਦੋਂ ਫੁੱਲ ਆਉਣਗੇ ਫੁੱਲ ਤੋੜ ਕੇ ਇਹਦਾ ਮੰਡੀਕਰਨ ਵੀ ਕਰ ਸਕਦੇ ਹੋ, ਕਿਉਂਕਿ ਦੋ ਤੋਂ ਲਾ ਕੇ ਢਾਈ ਸੌ, ਢਾਈ ਸੌ ਲਾ ਕੇ ਤਿੰਨ ਸੌ ਤੱਕ ਜਿਹੜਾ ਗੇਂਦਾ ਕਿੱਲੋ ਦਾ ਜਿਹੜਾ ਰੇਟ ਚੱਲਦਾ ਰਹਿੰਦਾ, ਤੇ ਤੁਸੀਂ ਉਹ ਕਮਾਈ ਤੁਹਾਡੀ ਵੱਖਰੀ ਹੈ। ਇਹ ਵੀ ਇੱਕ ਨਾਲ ਤੁਹਾਡਾ ਧੰਦਾ ਹੀ ਹੈ, ਕਿਉਂਕਿ ਤੁਸੀਂ ਜਿਹੜੇ ਤੁਹਾਡੇ ਖਰਚੇ ਹੈ, ਤੁਹਾਡੇ ਹੋਰ ਛੋਟੇ ਫੁਟਕਲ ਖਰਚੇ ਹੈ, ਉਹਨਾਂ ਨੂੰ ਬਹੁਤ ਵਧੀਆ ਤਰੀਕੇ ਨਾਲ ਇਹ ਕਵਰ ਕਰ ਲੈਂਦਾ। ਲੇਕਿਨ ਗੇਂਦਾ ਲਾਇਓ ਕਿਹੜਾ ਲਾਉਣਾ ਤੁਸੀਂ, ਬਿਲਕੁਲ ਹਾਈਬ੍ਰਿਡ ਲਾਉਣਾ ਜਿਹੜਾ ਮੰਨ ਲਓ ਕਿ ਜਿਵੇਂ ਮੇਰੇ ਹੱਥ ਵਿੱਚ ਹੈ, ਇਹਦੇ ਵਿੱਚ ਪੰਜਾਹ ਪੀਸ ਨੇ, ਇਸ ਤਰ੍ਹਾਂ ਦਾ ਗੇਂਦਾ ਤੁਸੀਂ ਲਾਉਣਾ ਹੈ, ਕਿਉਂਕਿ ਇਹਦੀ ਸਜਾਵਟ ਬਹੁਤ ਜ਼ਿਆਦਾ ਪਿਆਰੀ ਹੁੰਦੀ ਹੈ ਤੇ ਇਹਦਾ ਰੇਟ ਵੀ ਬਹੁਤ ਜ਼ਿਆਦਾ ਚੰਗਾ ਮਿਲਦਾ। ਤੇ ਦੂਸਰਾ ਕੀ ਹੈ, ਇਹ ਫੁੱਲ ਗੁੰਦਮਾ ਹੁੰਦਾ, ਜਿਹੜਾ ਇਹਦਾ weight ਹੈ ਉਹ ਬਹੁਤ ਵਧੀਆ ਹੁੰਦਾ, ਇਹ ਕਿੱਲੋ ਵਿੱਚ ਬਹੁਤ ਘੱਟ ਚੜ੍ਹਦੇ ਆ ਵੀ, ਮਤਲਬ ਕਿ ਇਹ ਤੁਹਾਡਾ ਸਾਈਡ ਬਿਜ਼ਨਸ ਹੈ ਤੇ ਨਾਲੇ ਬਿਮਾਰੀ ਤੋਂ ਰਹਿਤ, ਨਾਲੇ ਚੰਗੀ ਖੁਸ਼ਬੂ, ਨਾਲੇ ਫਲ ਦਾ ਝਾੜ ਵੱਧ ਤੇ ਨਾਲੇ ਕਮਾਈ। ਜ਼ਰੂਰ ਕਰਕੇ ਵੇਖਿਓ।